ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਮਿੱਤਰ ਪਿਆਰਿਓ, ਇਸ ਬਾਈ ਦੇ ਚੇਪੀ ਲਾਉਣ ਦਾ ਤਰੀਕਾ ਦੇਖੋ। ਦੇਖੋ ਯਾਰ, ਕਿੰਨੀ ਤੇਜ਼ੀ ਦੇ ਨਾਲ ਰਿਹਾ ਤੇ ਕਿਉਂਕਿ ਥੋੜ੍ਹੀ ਥੋੜ੍ਹੀ ਕੱਟ ਕੱਟ ਕੇ ਕਈ ਲਾਉਂਦੇ ਨੇ। ਤੇ ਇੱਧਰ ਦੇਖੋ, ਜਦੋਂ ਮਤਲਬ ਕਿ ਲੈਂਟਰ ਪਾਉਂਦੇ ਆ ਤੇ ਉੱਤੇ ਮਤਲਬ ਕਿ ਜੋ ਪਲੇਟਾਂ ਪਾਈਆਂ ਹੁੰਦੀਆਂ, ਸੀਮੈਂਟ ਥੱਲੇ ਨਾ ਮਤਲਬ ਕਿ ਡਿੱਗੇ, ਮਤਲਬ ਕਿ ਜਮਾਂ ਸਹੀ ਸਲਾਮਤ ਰਵੇ। ਤੇ ਆਹ ਦੇਖੋ, ਕਿੰਨਾ ਸੌਖਾ ਤਰੀਕਾ ਗਾ, ਕਿੰਨੀ ਤੇਜ਼ੀ ਦੇ ਨਾਲ ਲੱਗ ਰਿਹਾ ਹੈਗੀ ਹੈ ਨਾ ਪੂਰੀ ਗੱਲਬਾਤ। ਯਾਰ ਜੇ ਕਹਿੰਦੇ ਹੁੰਦੇ ਕੋਈ ਵੀ ਹੁੰਦਾ ਹੈਗਾ ਕੰਮਕਾਰ, ਬਸ ਤਰੀਕਾ ਹੁੰਦਾ ਗਾ ਵੀ ਤਰੀਕਾ ਲੱਭਣਾ ਪੈਂਦਾ ਵੀ ਕਿਹੜੇ ਤਰੀਕੇ ਨਾਲ ਕੋਈ ਕੰਮਕਾਰ ਕਰੀਏ। ਅਤੇ ਦੇਖੋ ਨਾਲੇ ਕਿੰਨੀ ਛੇਤੀ ਕੰਮ ਹੁੰਦਾ ਗਾ ਅਤੇ ਕਿੰਨੀ ਛੇਤੀ ਮਤਲਬ ਕਿ ਚੇਪੀ ਲੱਗ ਰਹੀ ਹੈ, ਹੈ ਨਾ। ਅਤੇ ਨਹੀਂ ਤਾਂ ਮਤਲਬ ਕਿ ਥੋੜ੍ਹੀ ਥੋੜ੍ਹੀ ਕੱਟ ਕੱਟ ਕੇ ਮਤਲਬ ਕਿ ਲਾਉਂਦੇ ਨੇ। ਅਤੇ ਦੇਖੋ ਪੂਰੀ ਗੱਲਬਾਤ ਆ। ਸਲਾਮ ਆ ਯਾਰ ਬਾਈ ਨੂੰ, ਇੱਦਾਂ ਤੇਜ਼ੀ ਦੇ ਨਾਲ ਕੰਮ ਕਰਨਾ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।